ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਬਹੁਤ ਬਰਸਾਤ ਹੋ ਰਹੀ ਆ। ਜੁਲਾਈ ਦਾ ਪਹਿਲਾ ਹਫ਼ਤਾ ਚੱਲ ਰਿਹਾ, ਮੋਲੇ ਧਾਰ ਬਰਸਾਤ ਹੋ ਰਹੀ। ਵੇਖੋ ਚਾਰ ਚੁਫੇਰੇ। ਥੋੜ੍ਹੀਆਂ ਜਿਹੀਆਂ ਜ਼ਰੂਰੀ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਹਨ। ਹੁਣ ਖਾਸ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ, ਜਿਸ ਤਰ੍ਹਾਂ ਕਿਸ ਚੀਜ਼ ਨੂੰ ਛੇੜਨਾ ਨਹੀਂ ਗਾ, ਬਿਜਲੀ ਨੂੰ, ਬਿਜਲੀ ਦੇ ਸੁੱਚ, ਕੋਈ ਜ਼ਰੂਰੀ ਕੰਮ ਵੀ ਆ ਬਿਜਲੀ ਦਾ ਨਹੀਂ ਗਾ ਕਰਨਾ, ਭਾਵੇਂ ਕੋਈ ਕਿੱਡਾ ਵੀ ਜ਼ਰੂਰੀ ਕੰਮ ਆ। ਜਿਹੜੇ ਸੁੱਚ ਆ, ਮੇਨ ਸੁੱਚ ਜਿਹੜੇ ਆ, ਹੋ ਸਕਦਾ ਜੇ ਤੁਹਾਡੇ ਕੋਲ ਅਤੇ ਜਿਹੜੇ ਇਸ ਤਰ੍ਹਾਂ ਨਾਲ ਇਹਨਾਂ ਨੂੰ ਜਿਹੜਾ ਪਿੱਛੇ ਲੱਗਾ ਔਫ ਕਰ ਦਿਓ, ਇਹ ਸੁੱਚ ਬੰਦ ਕਰ ਦਿਓ, ਕਿਉਂਕਿ ਜਦੋਂ ਇੱਕਦਮ ਬਿਜਲੀ ਆਉਂਦੀ ਆ, ਬਿਜਲੀ ਦੀਆਂ ਤਾਰਾਂ 'ਤੇ ਕਈ ਆਕਾਸ਼ੀ ਬਿਜਲੀ ਪੈਂਦੀ ਆ ਅਤੇ ਫਿਰ ਅੰਦਰ ਸਾਰੀਆਂ ਚੀਜ਼ਾਂ ਵਿੱਚ ਜਦੋਂ ਉਹਦਾ ਵੀ ਕਰੰਟ ਨਾਲ ਚੱਲ ਜਾਂਦਾ ਅਤੇ ਪਾਵਰ ਬਹੁਤ ਕਈ ਗੁਣਾ ਵੱਧ ਜਾਂਦੀ ਆ। ਟੀ ਵੀ, ਫਰਿੱਜਾਂ, ਏ ਸੀ, ਬਿਜਲੀ ਦਾ ਸਮਾਨ, ਕਈ ਚੀਜ਼ਾਂ ਸੜ ਜਾਂਦੀਆਂ, ਖਰਾਬ ਹੋ ਜਾਂਦੀਆਂ, ਦੁਬਾਰਾ ਬਣਾਉਣੇ ਉਹ ਗੱਲ ਬਣਦੀ ਨਹੀਂ ਗੀ। ਇਸ ਕਰਕੇ ਉਹਨਾਂ ਦੇ ਵੀ ਸ਼ੂ ਆ ਜਿਹੜੇ, ਬੜੇ ਧਿਆਨ ਨਾਲ ਥੱਲੇ ਪੈਰਾਂ ਦੇ ਚੱਪਲਾਂ ਪਾ ਕੇ, ਕੋਈ ਚੀਜ਼ ਰੱਖ ਕੇ ਤੇ ਤੁਹਾਨੂੰ ਕਰੰਟ ਨਾ ਪਵੇ, ਉਹ ਵੀ ਸ਼ੂ ਕਾ ਬਾਹਰ ਕੱਢ ਦਿਓ, ਬੰਦ ਕਰ ਦਿਓ। ਠੀਕ ਆ। ਜਿਸ ਤਰ੍ਹਾਂ ਹੈਗੇ ਸ਼ੂ ਆ, ਸਾਰੇ ਆਫ ਹੀ ਰੱਖੋ। ਮਤਲਬ ਅੱਜ ਤਰ੍ਹਾਂ ਕੋਈ ਕੋਈ ਵੀ ਚੀਜ਼ ਲੱਗੀ ਆ ਨਾ, ਵਿੱਚੋਂ ਕੱਢ ਕੇ ਤੇ ਆਫ ਕਰ ਦਿਓ ਜੀ। ਹੋਰ ਕੋਈ ਵੀ ਤਾਰ ਡਿੱਗੀ ਆ ਕਿਤੇ ਪਾਸੇ ਆਸੇ, ਉਹਨੂੰ ਨਾ ਛੇੜੋ, ਕਿਸੇ ਵੀ ਕੋਠੇ ਉੱਤੇ ਨਾ ਚੜ੍ਹੋ, ਉਹ ਪਾਵਰ ਬਹੁਤ ਘੱਟ ਜਾਂਦੀ। ਪਾਣੀ ਦਾ ਭਾਰ ਬਹੁਤ ਪਿਆ ਹੁੰਦਾ ਵਾ ਛੱਤਾਂ ਦੇ ਉੱਤੇ, ਇਸ ਕਰਕੇ ਵੀ ਛੱਤਾਂ 'ਤੇ ਭਾਰ ਪਿਆ ਹੁੰਦਾ ਵਾ, ਆਪਾਂ ਕੋਠਿਆਂ ਦੇ ਉੱਤੇ ਚੜ੍ਹਦੇ ਹਾਂ। ਕੋਈ ਵੀ ਬਾਲਾ, ਇੱਟ, ਟਾਇਲ ਡਿੱਗ ਸਕਦੀ ਆ, ਭਾਵੇਂ ਕਿ ਇੱਥੋਂ ਤੱਕ ਕੋਈ ਲੈਂਟਰ ਆ, ਕਈ ਵਾਰੀ ਉਹ ਵੀ ਕਮਜ਼ੋਰ ਹੋਏ ਹੁੰਦੇ ਆ। ਪੂਰੀ ਸਾਵਧਾਨੀ ਵਰਤਣ ਦੀ ਲੋੜ ਆ। ਹੋਰ ਕਿਤੇ ਵੀ ਬਚੋ ਸਫ਼ਰ ਕਰਨ ਤੋਂ, ਜ਼ਿਆਦਾ ਜ਼ਰੂਰੀ ਆ ਫਿਰ ਤਾਂ ਕਰਨਾ ਹੀ ਆ। ਜਦੋਂ ਆਪਾਂ ਰਸਤੇ ਵਿੱਚ ਜਾਂਦੇ ਹਾਂ, ਕਈ ਥਾਵਾਂ 'ਤੇ ਪਾਣੀ ਖੜ੍ਹਾ, ਪਤਾ ਨਹੀਂ ਲੱਗਦਾ, ਸਾਈਕਲ, ਮੋਟਰਸਾਈਕਲ, ਗੱਡੀ ਸਿੱਧਾ ਉਹਦੇ ਵਿੱਚ ਵੜ ਜਾਂਦੇ ਆ ਅਤੇ ਨੁਕਸਾਨ ਹੋ ਜਾਂਦਾ, ਉਲਟ ਜਾਂਦੇ ਆ। ਹੋਰ ਵੀ ਗੱਲਾਂ ਇਸੇ ਤਰ੍ਹਾਂ ਹੀ ਆ। ਆਪਣਾ ਬਚਾਅ ਜ਼ਰੂਰੀ ਆ, ਇਹ ਸਿਹਤ ਦਾ ਵੀ ਤਾਂ ਹੀ ਬਚਾਅ ਵਾ। ਹੁਣ ਆਪਾਂ ਬਚ ਕੇ ਰਵਾਂਗੇ। ਹੁਣ ਬਰਸਾਤ ਹੋ ਰਹੀ ਆ, ਪਾਣੀ ਇਕੱਠਾ ਹੋਣਾ ਵਾ, ਜਗ੍ਹਾ ਜਗ੍ਹਾ 'ਤੇ ਮੁਸ਼ਕਲਾਂ ਆਉਣੀਆਂ ਵਾ, ਕਈ ਬਿਮਾਰੀਆਂ ਦਾ ਕਾਰਨ ਵੀ ਬਣ ਜਾਂਦਾ ਵਾ। ਸਿਹਤ ਦਾ ਵੀ ਜ਼ਰੂਰੀ ਖਿਆਲ ਰੱਖਣਾ ਵਾ।